ਮਿੱਤਰੋ, ਕੀ ਹਾਲ ਚਾਲ ਆ ਜੀ? ਹੋਰ ਸਾਰਿਆਂ ਦੇ ਘਰ ਪਰਿਵਾਰ ਜਾਨਵਰ ਠੀਕ ਆ ਬਾਈ? ਉਡਾਉਣ ਲੱਗੇ ਆ ਬਈ ਆ ਕਬੂਤਰ ਆਪਾਂ ਅੱਜ। ਤਿੰਨ ਕਬੂਤਰ ਆ ਤੇ ਦੋ ਕਬੂਤਰੀਆਂ। ਪਹਿਲਾਂ ਕਬੂਤਰ ਉਡਾਉਨੇ ਆ। ਕਰੋ ਪਹਿਲਾਂ ਸ਼ੌਂਕ ਕਰੋ ਚਿੱਟੀਆਂ ਅੱਖਾਂ ਦਾ। ਇਹਦੇ ਰੰਗ ਹੈਗਾ ਪੂਛ ਤੇ ਤੇ ਕੱਸ 'ਚ ਹਰਾ। ਬਸ ਓਏ, ਜ਼ੋਰ ਤਾਂ ਮਾਰੀ, ਇੱਥੇ ਨਹੀਂ। ਇਹਦਾ ਵੀ ਕਰੋ ਸ਼ੌਂਕ। ਚਿੱਟੀ ਅੱਖ ਇੱਕ, ਇੱਕ ਅੱਖ ਕਾਲੀ ਆ। ਇਹਦੇ ਰੰਗ ਹਜੇ ਲਾਉਣਾ, ਪੁਰਾਣਾ ਹੀ ਲੱਗਿਆ ਵਾ। ਸ਼ਾਹ ਅੱਖ ਆ ਕਬੂਤਰ। ਪੂਛ 'ਚ ਇਹਦੇ ਇੱਕ ਖੰਭ ਕਾਲਾ ਵਾ ਤੇ ਲਾਲ ਟੂਸਾ ਰੰਗ ਇਹਦਾ। ਤੇ ਹੁਣ ਉਡਾਉਂਦੇ ਆਪਾਂ ਕਬੂਤਰੀਆਂ। ਲਓ ਬਈ, ਸ਼ਾਖੀ ਆਇਆ ਤੂੰ ਹੀ ਪਤਾ ਜੀ। ਨਾ ਨਾ ਨਾ, ਛਾਲਾਂ ਹੀ ਨਾ ਮਾਰ। ਲਓ ਜੀ, ਲਾਲ ਚੀਨੀ ਕਬੂਤਰੀ ਆਪਣੀ। ਉਡਾ ਤੇ ਬਾਈ ਪੰਜੇ ਦੇ ਪੰਜੇ। ਤੇ ਮੌਸਮ ਅੱਜ ਖਰਾਬ ਹੀ ਆ, ਬੱਦਲਵਾਈ ਹੋਈ ਵੀ ਆ। ਅੱਠ ਚਾਲੀ ਤੇ ਛੱਡਤੇ ਆ ਬਾਈ ਆਪਾਂ ਕਬੂਤਰ, ਅੱਠ ਚਾਲੀ ਹੋ ਗਏ ਆ। ਵੇਖਦੇ ਆ ਕਿੰਨਾ ਟਾਈਮ ਉੱਡਦੇ ਆ। ਵਿੱਚ ਨਵੇਂ ਵੀ ਆ, ਕਬੂਤਰੀਆਂ ਪੁਰਾਣੀਆਂ ਵਾ, ਕਬੂਤਰ ਨਵੇਂ ਹੀ ਆ, ਆ ਜਾਂਦੇ ਆ। ਤੇ ਛਤਰੀ ਆਪਾਂ ਕਰ ਦਿੰਦੇ ਆ ਖੜੀ ਹੁਣ। ਛਤਰੀ ਕਰਤੀ ਜੀ ਖੜੀ। ਆਪਣੇ ਜਾਨਵਰ ਟਾਈਮ ਇੱਕ ਦਾ ਹੋ ਗਿਆ। ਦੋ ਕਬੂਤਰ ਆ ਫਿਰਦੇ ਆ ਤੇ ਤਿੰਨ ਜਾਨਵਰ ਆਪਣੇ ਉੱਚੇ ਫਿਰਦੇ ਆ। ਉਹ ਦੀਂਦੇ ਨਹੀਂ ਹਜੇ ਕੈਮਰੇ 'ਚ, ਉੱਚੇ ਜ਼ਿਆਦੇ ਆ। ਆ ਫਿਰਦੇ ਦੋ ਤਾਂ। ਇਹ ਨੀਵੇਂ ਆ ਗਏ, ਹੁਣ ਬੈਠਣਗੇ ਕਬੂਤਰ ਇਹ।
ਇੱਕ ਕਬੂਤਰ ਬੈਠ ਗਿਆ ਬਈ ਆਪਣਾ, ਇੱਕ ਆ ਬੈਠੀ ਜਾਂਦਾ, ਲਾਲ ਟੂਸੇ ਵਾਲਾ ਬੈਠ ਗਿਆ। ਇੱਕ ਪੰਜ ਤੇ ਬਹਿ ਗਿਆ ਬਈ। ਤਿੰਨ ਕਬੂਤਰ ਆਪਣੇ ਉੱਡੀ ਜਾਂਦੇ, ਚਾਰ ਆ ਬੈਠੀ ਜਾਂਦਾ, ਇੱਕ ਆ ਗਿਆ। ਇਹਨੂੰ ਵੀ ਬਿਠਾ ਲੈਨੇ ਹੁਣ। ਆ ਆ ਗਏ ਬਾਈ ਦੂਜੇ ਤਿੰਨ ਕਬੂਤਰ ਵੀ, ਦਿਖਾਉਂਦੇ ਆ ਤੁਹਾਨੂੰ। ਆ ਆ ਗਏ ਬਾਈ ਦੂਜੇ ਕਬੂਤਰ ਵੀ ਤਿੰਨੇ, ਟੋਰੀ ਕੱਸ ਵਾਲਾ, ਢੱਡ ਡੰਡੇ ਵਾਲੀ, ਝਾਲਰਾਂ ਵਾਲੀ ਕਬੂਤਰੀ ਤਿੰਨੇ। ਉਹ ਲੱਗੀ ਆਪਣੀ ਛਤਰੀ। ਹੁਣ ਫੇਰ ਮੁੜ ਚੱਲਿਆ ਕਬੂਤਰ, ਉੱਚੇ ਹੋ ਚੱਲੇ। ਵੇਖਦੇ ਆਂ ਜੀ ਕਿੰਨਾ ਟਾਈਮ ਕਰਦੇ ਆ ਇਹ। ਦੂਜੇ ਦੋ ਤਾਂ ਬਹਿ ਗਏ, ਉਹਨਾਂ ਨੂੰ ਪਾਣੀ ਪੂਣੀ ਪਿਆ ਜਾਂਦਾ ਆਪਾਂ। ਇੱਕ ਇਕੱਤੀ ਹੋ ਗਿਆ। ਆ ਹੁੰਦੇ ਆ ਜਾਂਦਾ ਬੂਥ ਕੱਸ ਵਾਲਾ, ਆ ਢੱਡ ਲਕੀਰ ਵਾਲੀ, ਤੇ ਇੱਧਰ ਉਹ ਮਗਰ ਝਾਲਰਾਂ ਵਾਲੀ। ਆ ਜਾਂਦੇ ਆ। ਈਗਲ ਆ ਗਿਆ ਬਾਈ, ਈਗਲ ਕਬੂਤਰਾਂ ਨੂੰ ਪਈ ਜਾਂਦਾ। ਆ ਫਿਰਦਾ ਕਬੂਤਰ ਆਪਣੇ ਭੱਜ ਗਏ ਇੱਥੋਂ ਦੂਰ।
ਕੀ ਗੱਲ ਆ? ਹੂੰ।
ਲਓ ਬਈ ਇੱਕ ਕਬੂਤਰ ਆਪਣਾ ਆ ਗਿਆ ਉਸ ਤੇ ਕੱਸ ਵਾਲਾ। ਬਲਰਿੰਗ ਵਾਲਾ ਹੁੰਦਾ। ਵੇਖਦੇ ਆ ਕਿਹੜੇ ਬਹਿੰਦਾ ਕਿ ਨਹੀਂ। ਅੱਗੇ ਦੋ ਵਾਰੀ ਮੁੜ ਗਿਆ ਸੀ। ਕਬੂਤਰੀਆਂ ਵੀ ਆ ਗਈਆਂ।
ਬੈਠੂ ਆ ਕਿਹੜੇ ਕਬੂਤਰ ਆਪਣਾ? ਹੂੰ
ਆ ਕਿਹੜੇ ਹੁਣ ਗਾਣ ਦੇ ਪੱਕਾ।
ਹੂੰ ਜ਼ੋਰ ਜਿਹਾ ਮਰੀ ਜਾਂਦਾ, ਨਾ ਬਹਿੰਦਾ ਨਾ ਕਰਦਾ।
ਆ ਇਹਦਾ ਹੁਣ ਦੂਜਾ।
ਹੂੰ
ਹੁਣ ਇਹਦਾ ਦੂਜਾ।
ਦੂਜੀ ਸ਼ਾਖੀ ਉਹ ਫਿਰਦੀ ਆ। ਨਹੀਂ ਬਹਿੰਦਾ ਕਬੂਤਰ, ਵੇ ਚੜ ਗਿਆ, ਚੜ ਗਿਆ ਨਾ, ਹੋ ਗਿਆ। ਤਿੰਨ ਦਾ ਟਾਈਮ ਹੋ ਗਿਆ ਯਾਰ, ਹੁਣ ਤਿੰਨ ਦਾ ਟਾਈਮ ਹੋ ਗਿਆ ਬਈ। ਇਹ ਕੀ ਕਰੀ ਜਾਂਦਾ ਬੱਚਾ ਕਬੂਤਰ ਯਾਰ, ਜ਼ੋਰ ਜਿਹਾ ਮਾਰੀ ਜਾਂਦਾ, ਇਹਨੂੰ ਬੁਹਾ ਲਗੇ ਆਪਾਂ ਐਵੇਂ ਛਤਰੀ ਤੇ ਬੰਨ੍ਹ ਕੇ ਕਬੂਤਰ ਭੜਕਾ ਕੇ। ਇੱਕ ਊਂ ਲਗੜ ਪਈ ਜਾਂਦੀ, ਜੇ ਲਗੜ ਵੀ ਫੜ ਸਕਦੀ ਇਹਨੂੰ। ਦੂਜੇ ਕਬੂਤਰ ਤਾਂ ਭੱਜ ਲੈਂਦੇ ਆ ਦੇਖ ਕੇ, ਤੇ ਤੋਂ ਭੱਜਿਆ ਵੀ ਨਹੀਂ ਜਾਂਦਾ ਗਿਆ, ਤਾਂ ਹੌਲੀ ਹੌਲੀ ਜੇ ਪਰ ਮਾਰਦਾ, ਬਹੁਤ ਉੱਡੀ ਜਾਂਦਾ ਵਾ। ਵੇਖਦੇ ਹਾਂ, ਤੁਹਾਡੇ ਨਾਲ ਕਰਦੇ ਆ ਸ਼ੇਅਰ ਬਈ। ਜੇ ਬਹਿ ਗਿਆ, ਬਹਿੰਦਾ ਹੋਇਆ ਤਾਂ ਦੱਸਾਂਗੇ, ਜੇ ਮੁੜ ਗਿਆ ਤਾਂ ਵੀ ਦੱਸਾਂਗੇ। ਬੈਠੇ ਨਹੀਂ ਯਾਰ ਹਜੇ, ਬੈਠਾ ਨਹੀਂ ਕਬੂਤਰ ਹਜੇ, ਮੁੜ ਗਿਆ ਕਬੂਤਰ ਹੋਵੇ, ਪਰ ਲਾਈ ਹਜੇ ਜ਼ੋਰ ਹੀ ਜਾਂਦਾ, ਹਿੱਲ ਹਿੱਲ ਕੇ ਜੇ ਚੜ੍ਹਦਾ। ਹਜੇ ਕਸਾਂ 'ਚ ਨਹੀਂ ਨਾ ਬਣਿਆ ਪੱਕਾ। ਉਹਨਾਂ ਦੋਨਾਂ ਦੀਆਂ ਕਬੂਤਰੀਆਂ ਦੀਆਂ ਕਸਾਂ ਬਣੀਆਂ ਹੋਈਆਂ, ਇਹਨਾਂ ਦੀਆਂ ਡਾਈਆਂ ਥੋੜ੍ਹੀਆਂ ਹੋਈਆਂ ਅਜੇ ਕਬੂਤਰ ਦੀਆਂ, ਤਾਂਹੀਓ ਜ਼ੋਰ ਜਿਹਾ ਲਾ ਲਾ ਕੇ ਚੜ੍ਹ ਜਾਂਦਾ ਉਹ। ਹੁਣ ਫੇਰ ਉੱਚੇ ਹੋ ਗਏ ਕਬੂਤਰ ਤਿੰਨੇ ਹੀ ਆਪਣੇ, ਦੋ ਕਬੂਤਰੀਆਂ ਤੇ ਇੱਕ ਕਬੂਤਰ। ਹੋਰ ਤਾਂ ਕੁਛ ਨਹੀਂ ਬਾਈ, ਲਗੜ ਦਾ ਹੀ ਡਰ ਆ, ਲਗੜ ਪੈਂਦੀ ਆ, ਲਗੜ ਨੂੰ ਫੜਨਾ ਸੌਖਾ ਹੋ ਜਾਣਾ ਕਬੂਤਰ ਇਹ ਜਿਹੜਾ ਬੋਲਾ ਉੜਦਾ। ਦੂਜੇ ਤਾਂ ਭੱਜ ਲੈਂਦੇ ਦੇਖ ਕੇ।
ਇਹ ਤੋਂ ਉਨੀ ਸਪੀਡ ਨਹੀਂ ਫੜੀ ਜਾਂਦੀ। ਚਲੋ ਫੇਰ ਕੇਰਾਂ ਤਾਂ ਉੱਚੇ ਹੋ ਗਏ ਆ, ਦੇਖਦੇ ਆ ਫਿਰ ਕਰਦੇ ਆ ਗੱਲ ਤੁਹਾਡੇ ਨਾਲ। ਹਾਂਜੀ ਬਈ, ਆਪਣੀ ਕਬੂਤਰੀ ਲਾਲ ਚੀਨੀ ਤੇ ਕਬੂਤਰ ਲਾਲ ਪੂਸ ਹਰੀ ਕੱਸ ਵਾਲਾ ਬਹਿ ਗਿਆ। ਤਿੰਨ ਪੰਜਾਹ ਤੇ ਬਹਿ ਗਏ, ਹੁਣੇ ਬੈਠੇ ਇਹ ਜੀ। ਤੇ ਆਹ ਕਬੂਤਰੀ ਆਪਣੀ ਉੱਡੀ ਜਾਂਦੀ ਸ਼ਾਹ ਕੀ। ਉਹਨਾਂ ਨੂੰ ਲਾਹੁੰਦੇ ਆਪਾਂ ਤੇ ਲਾ ਕੇ ਦਿਖਾਉਂਦੇ ਤੁਹਾਨੂੰ। ਲਓ ਜੀ, ਆ ਫੜ ਬਹਾ ਲਿਆ ਆਪਾਂ, ਥੱਲੇ ਲਾ ਲਏ ਕਬੂਤਰ। ਕਰੋ ਚੈੱਕ। ਕਬੂਤਰ ਦਾ ਤਾਂ ਲੱਗਿਆ ਵਾ ਜ਼ੋਰ ਥੋੜਾ ਜਿਹਾ, ਕਬੂਤਰੀ ਠੀਕ ਬੈਠੀ ਆ। ਲਓ ਜੀ, ਹੁਣ ਇਹਨੂੰ ਪਾਣੀ ਧਰ ਦਈਏ ਆਪਾਂ ਕਬੂਤਰਾਂ ਨੂੰ। ਆਇਓ ਜੀ, ਵੇਖ ਪੈਂਦੇ ਟੁੱਟ ਟੁੱਟ। ਪਾਣੀ ਦਿੱਤਾ ਧਾਰ ਆਪਾਂ ਹੁਣ। ਆਹ ਫਿਰਦੀ ਬਈ ਸ਼ਾਹ ਕੀ ਕਬੂਤਰੀ ਆਪਣੀ। ਬਾਕੀ ਕਬੂਤਰ ਆਪਣੇ ਬਹਿ ਗਏ ਆ, ਚਾਰ ਵੱਜ ਗਏ ਆ। ਫਿਰ ਗਈ, ਆ ਜਾਂਦੀ ਹੈ। ਵੇਖਦੇ ਆ ਹੁਣ ਕਿੰਨੇ ਵਜੇ ਬਹਿੰਦੀ ਆ, ਦਿਖਾਵਾਂਗੇ ਤੁਹਾਨੂੰ। ਪੰਜ ਕਬੂਤਰ ਛੱਡੇ ਸੀ ਅੱਜ ਆਪਾਂ, ਇੱਕ ਰਹਿ ਗਈ ਆ। ਦੋ ਤਾਂ ਆਪਣੇ ਇੱਕ ਵਜੇ ਬਹਿ ਗਏ ਸੀਗੇ ਤੇ ਦੋ ਹੁਣੇ ਬਹਾ ਕੇ ਹਟੇ ਆਪਾਂ। ਤਿਆਰ ਹੈਗੀ ਗੱਲੀ ਤੇ ਬਈ ਕਬੂਤਰੀ। ਸਾਢੇ ਚਾਰ ਹੋ ਗਏ ਆ ਤੇ ਆਪਾਂ ਹੁਣ ਇਹਨੂੰ ਨਾ ਬਹਾਉਣੇ ਆ ਛਤਰੀ ਤੇ। ਕਬੂਤਰ ਬੰਨ ਲਿਆ ਆਪਾਂ, ਹੈਗਾ ਜਾਣਾ ਕਿਤੇ ਹੁਣ ਸਾਢੇ ਕੁ ਪੰਜ ਵਜੇ ਨੂੰ, ਤੇ ਇਦੋਂ ਪਹਿਲਾਂ ਪਹਿਲਾਂ ਆਪਾਂ ਬਹਾਉਣੇ ਇਹਨੂੰ ਭੜਕਾ ਕੇ। ਹੁਣ ਵੇਖਦੇ ਬਹਿੰਦੀ ਹੈ ਜਾਂ ਨਹੀਂ ਬਹਿੰਦੀ ਉਹਨੂੰ। ਆਪਾਂ ਨੂੰ ਹੈਗਾ ਕੰਮ ਥੋੜਾ ਜਿਹਾ, ਫਿਰ ਮਗਰੋਂ ਬਹਿ ਗਈ ਮੁੜ ਕੇ ਫਿਰ ਇਹਦਾ ਧਿਆਨ ਨਹੀਂ ਰਹਿਣਾ ਬਈ। ਫਿਰ ਆਪਾਂ ਬਹਾ ਕੇ ਇਹਨੂੰ ਦਿਖਾਉਂਦੇ ਆ ਤੁਹਾਨੂੰ। ਕਬੂਤਰੀ ਬੈਠ ਗਈ ਆਪਣੀ, ਖੇਤ ਕੋਈ ਬੈਠ ਗਈ ਬਈ ਪੰਦਰਾਂ ਕੁ ਮਿੰਟਾਂ 'ਚ ਹੀ, ਛੇਤੀ ਫਿਰ ਪੰਦਰਾਂ ਕੁ ਮਿੰਟਾਂ ਦੇ ਵਿੱਚ ਵਿੱਚ ਬੈਠ ਗਈ ਛਤਰੀ ਤੇ। ਟਾਈਮ ਦੇਖ ਲਓ, ਚਾਰ ਛਿਆਲੀ ਹੋ ਗਏ, ਚਾਰ ਪੰਤਾਲੀ ਤੇ ਭਾਈ ਹੈ। ਬਸ ਇਹਨੂੰ ਹੁਣ ਦਸ ਪੰਦਰਾਂ ਮਿੰਟਾਂ ਵਿੱਚ ਪਾਣੀ ਪਿਆ ਦਾਂਗੇ ਆਪਾਂ। ਜਮਾ ਫਿੱਟ ਫਾਟ ਬੈਠੀ ਆ, ਕੋਈ ਜ਼ੋਰ ਨਹੀਂ ਲੱਗਿਆ ਕਬੂਤਰੀ ਦਾ। ਪਾਣੀ ਧਰ ਦਈਏ ਬਾਈ ਹੁਣ ਕਬੂਤਰੀ ਨੂੰ ਆਪਾਂ।
ਪਾਣੀ ਬਹੁਤ ਖੁੱਲ੍ਹਾ ਪੀ ਗਈ, ਜ਼ੋਰ ਜ਼ਾਰ ਇੰਨਾ ਲੱਗਿਆ ਨਹੀਂ ਸੀ ਇਹਦਾ। ਬਾਕੀ ਨੂੰ ਉੜਦੀ ਨੂੰ ਵੀ ਟਾਈਮ ਹੋ ਗਿਆ ਹੁਣ ਬਈ, ਉਡਾਈਆਂ ਵਾਹਵਾ ਹੋ ਗਈਆਂ। ਹਾਂਜੀ ਮਿੱਤਰੋ, ਕਰਨ ਲੱਗੇ ਜੀ ਆਪਣੇ ਬਲੌਗ ਦੀ ਸਮਾਪਤੀ। ਕਬੂਤਰ ਆਪਾਂ ਸਾਰੇ ਤਾੜ ਤੇ ਦਾਣੇ ਪਾਣੀ ਪਾ ਤੇ ਸੀ ਕਬੂਤਰਾਂ ਨੂੰ ਜਿਹੜੇ ਉੱਡ ਕੇ ਆਏ ਸੀਗੇ। ਤੇ ਕਿਵੇਂ ਲੱਗਿਆ ਅੱਜ ਦਾ ਬਲੌਗ ਆਪਾਂ ਨੂੰ ਕਮੈਂਟ ਤੇ ਲਾਈਕ ਕਰਕੇ ਜਰੂਰ ਦੱਸਿਓ। ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਵੀਡੀਓ ਵੇਖਣ ਲਈ ਧੰਨਵਾਦ ਬਈ ਸਾਰੇ ਭਰਾਵਾਂ ਦਾ।